ਸਾਡਾ ਜੀ ਸੀਐਮ, ਮੁੱਖ ਮੰਤਰੀ ਪੰਜਾਬ ਮਾਨਯ ਭਗਵੰਤ ਸਿੰਘ ਜੀ ਔਰ ਸਾਡੇ ਜਿਹੜੇ ਡੀਜੀਪੀ ਪੰਜਾਬ ਹੈ ਗੌਰਵ ਯਾਦਵ ਸਰ, ਉਹਨਾਂ ਦੀ ਸਾਨੂੰ ਕੰਟੀਨਿਊਡ ਹੀ ਇਹ ਡਾਇਰੈਕਸ਼ਨਸ ਹੈ ਕਿ ਜਿਹੜਾ ਨਸ਼ੇ ਦੇ ਖਿਲਾਫ ਸਾਡੀ ਇੱਕ ਕੰਟੀਨਿਊ ਡਰਾਈਵ ਚੱਲ ਰਹੀ ਹੈ, ਉਹਦਾ ਇੱਕ ਬੜਾ ਇੰਪੋਰਟੈਂਟ ਆਸਪੈਕਟ ਹੈ ਜਿਹਦੇ 'ਚ ਅਸੀਂ ਜਿੰਨੇ ਵੀ ਸਾਡੇ ਐਨਡੀਪੀਐਸ ਕਮਰਸ਼ੀਅਲ ਕੁਆਂਟੀਟੀ ਦੇ ਕੇਸ ਹੁੰਦੇ ਆ, ਉਹਦੇ 'ਚ ਸਾਨੂੰ ਡਾਇਰੈਕਸ਼ਨਸ ਦਿੱਤੀਆਂ ਗਈਆਂ ਕਿ ਸਾਰਿਆਂ 'ਚ ਅਸੀਂ ਇਹਨਾਂ ਦੀ ਜਿਹੜੀ ਮੂਵੇਬਲ ਜਾਂ ਇਮੂਵੇਬਲ ਪ੍ਰਾਪਰਟੀ ਹੁੰਦੀ ਹੈ, ਜਿਹੜਾ ਅਕਿਊਜ਼ਡ ਹੁੰਦਾ ਹੈ, ਡਰੱਗ ਪੈਡਲਰ ਜਾਂ ਡਰੱਗ ਸਮਗਲਰ, ਉਹਨਾਂ ਦੀ ਅਸੀਂ ਪ੍ਰਾਪਰਟੀ ਨੂੰ ਕੰਪੀਟੈਂਟ ਅਥਾਰਟੀ ਤੋਂ ਫਰੀਜ਼ ਕਰਾਉਣਾ ਹੈ, ਸੋ that ਜਿਹੜੀ ਵੀ ਉਹਨੇ ਡਰੱਗਸ ਦੀ ਇਨਕਮ ਤੋਂ ਇਹ ਆਪਣੀ ਚੱਲ ਜਾਂ ਅਚਲ ਪ੍ਰਾਪਰਟੀ ਬਣਾਈ ਹੈਗੀ, ਉਹਨੂੰ ਉਹ ਅੱਗੇ ਵੇਚ ਨਾ ਪਾਏ ਜਾਂ ਕਿਸੇ ਨੂੰ ਵੀ ਮਤਲਬ ਮੋਰਗੇਜ ਸੇਲ ਕੁਝ ਵੀ ਨਾ ਕਰ ਪਾਏ। ਉਹਦੇ ਤਹਿਤ ਹੀ ਜਿਹੜੇ ਐਸਐਚਓ ਸਮਰਾਲਾ ਹੈ, ਉਹਨਾਂ ਨੇ ਦੋ ਇੱਦਾਂ ਦੇ ਕੇਸਿਸ ਰੀਸੈਂਟਲੀ ਐਨਡੀਪੀਐਸ ਤੇ ਫਰੀਜ਼ ਕਰਾਏ ਹੈ, ਅਠ F N D P S property freezer, ਜਿਹਦਾ ਤੁਸੀਂ ਪਿੱਛੇ ਦੇਖ ਰਹੇ ਹੋ। ਅਸੀਂ ਅੱਜ ਇੱਕ ਪਬਲਿਕ ਨੋਟਿਸ ਲਾਇਆ ਹੈ। ਇਹਨਾਂ ਦੇ ਰੈਵਨਿਊ ਰਿਕਾਰਡ ਤੋਂ ਸਾਨੂੰ ਅ, ਇਹਨਾਂ ਦਾ ਜੋ ਵੀ ਪ੍ਰਾਪਰਟੀ ਸੀ, ਉਹ ਅਸੀਂ ਦਿੱਲੀ ਦੇ ਕੰਪੀਟੈਂਟ ਅਥਾਰਟੀ ਨੂੰ ਭੇਜੀ। ਉਹਨਾਂ ਨੇ ਪ੍ਰੋਪਰ ਇਹ ਕੇਸ ਐਗਜ਼ਾਮਿਨ ਕੀਤਾ ਤੇ ਉਹਦੇ 'ਚ ਇਹ ਪ੍ਰੂਵ ਹੋ ਗਿਆ ਕਿ ਜੇ ਜਿਹੜਾ ਇਹ ਬੰਦਾ ਹੈਗਾ ਸੁਖਪਾਲ ਸਿੰਘ, ਅ, ਵਾਸੀ ਗੁਰੂ ਨਾਨਕ ਰੋਡ ਸਮਰਾਲਾ, ਇਹਨੇ ਦੋ ਹਜ਼ਾਰ ਇੱਕੀ ਚ ਅਸੀਂ ਇੱਕ ਐਨਡੀਪੀਐਸ ਦਾ ਪਰਚਾ ਦਰਜ ਕੀਤਾ ਸੀ, ਜਿਹਦੇ 'ਚ ਸਾਨੂੰ ਨਸ਼ੀਲੀ ਗੋਲੀਆਂ ਕਮਰਸ਼ੀਅਲ ਕੁਆਂਟੀਟੀ ਤੇ ਰਿਕਵਰ ਹੋਈਆਂ ਸੀ। ਉਹਦੇ 'ਚ ਉਹਨੂੰ ਸਜ਼ਾ ਵੀ ਹੋਈ ਹੈ। ਸੋ ਬੇਸਿਕਲੀ ਇਹਦੇ 'ਚ ਪ੍ਰੂਵ ਹੋ ਗਿਆ ਕਿ ਜਿਹੜੀ ਇਹਦੀ ਰੈਜ਼ੀਡੈਂਸ਼ੀਅਲ ਏਰੀਆ, ਇਹਦੀ ਵੈਲਿਊ ਅਰਾਊਂਡ ਉਨੱਤੀ ਲੱਖ ਤੋਂ ਉੱਪਰ ਆਈ ਹੈ। ਹੁਣ ਸਾਨੂੰ ਆਰਡਰ ਮਿਲ ਗਿਆ ਹੈ ਕਿ ਐਸਐਚਓ ਦੀ ਪਰਮਿਸ਼ਨ ਤੋਂ ਬਿਨਾਂ ਇਹ ਬਿਲਕੁਲ ਵੀ ਅੱਗੇ ਕਿਸੇ ਵੀ ਤਰ੍ਹਾਂ ਇਸ ਪ੍ਰਾਪਰਟੀ ਨੂੰ ਯੂਜ਼ ਨਹੀਂ ਕਰ ਪਾਣਗੇ, ਨਾ ਵੇਚ ਪਾਣਗੇ ਜਾਂ ਅੱਗੇ ਕਿਸੇ ਵੀ ਗਿਰਵੀ ਨਹੀਂ ਰੱਖ ਸਕਦੇ। ਸੋ ਇੱਕ ਬੜਾ ਵਧੀਆ ਉਪਰਾਲਾ ਹੈ, ਜਿੱਥੇ ਜਿਹੜੇ ਇੱਥੇ ਦੇ ਰੈਜ਼ੀਡੈਂਸ਼ੀਅਲ ਲੋਕ ਹੈ, ਉਹਨਾਂ ਨੂੰ ਵੀ ਪਤਾ ਲੱਗੇਗਾ ਵੀ ਜਿਹੜਾ ਇਹ ਸੁਖ ਅ, ਸੁਖਪਾਲ ਸਿੰਘ ਹੈ, ਇਹਨੇ ਪ੍ਰਾਪਰਟੀ ਇਲੀਗਲ ਵੇ ਨਾਲ ਬਣਾਈ ਹੈ। ਸੋ ਇੱਕ ਵੱਡੀ ਚ- ਅ, ਚੋਟ ਪੈਂਦੀ ਹੈ ਇਸ ਤਰ੍ਹਾਂ ਦੇ ਲੋਕਾਂ ਨੂੰ, ਸੋ that ਉਹਨਾਂ ਦੀ ਅਗਲੀ ਜਨਰੇਸ਼ਨਸ ਵੀ ਇਹਨੂੰ ਮਿਸਯੂਜ਼ ਨਾ ਕਰ ਪਾਉਣ ਔਰ ਸਾਡੀ ਪਬਲਿਕ ਨੂੰ ਵੀ ਇੱਕ I think ਇੱਕ ਪੋਜ਼ਿਟਿਵ ਇਨਸਪੀਰੇਸ਼ਨ ਹੈ ਕਿ ਇੱਦਾਂ ਦੇ ਕੰਮਾਂ 'ਚ ਪਓਗੇ ਤਾਂ ਤੁਹਾਡੀ ਅ, ਜਿਹੜੀ ਪ੍ਰਾਪਰਟੀ ਹੈ ਉਹ ਵੀ ਸੀਜ਼ ਹੋ ਜਾਏਗੀ ਔਰ ਤੁਹਾਡੀ ਅਗਲੀ ਜਨਰੇਸ਼ਨਸ ਵੀ ਇਹਨੂੰ ਯੂਜ਼ ਨਹੀਂ ਕਰ ਸਕਦੀ। ਸੋ ਤੁਹਾਡੇ ਮਾਧਿਅਮ ਦੇ ਤਹਿਤ ਅੱਗੇ ਵੀ ਅਸੀਂ ਇੱਕ ਹੋਰ ਪ੍ਰਾਪਰਟੀ ਤੇ ਵੀ ਇੱਦਾਂ ਹੀ ਨੋਟਿਸ ਲਾਣਾ ਹੈ। ਮੇਰੀ ਅਪੀਲ ਇਹੀ ਲੋਕਾਂ ਨੂੰ ਹੋਏਗੀ ਕਿ ਸਾਨੂੰ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ, ਉਹਨਾਂ ਦੀ ਇਨਪੁਟ ਵੱਧ ਚੜ੍ਹ ਕੇ ਦਿਓ, ਸੋ that ਅਸੀਂ ਇਹਨਾਂ ਤੇ ਕੰਮ ਕਰੀਏ ਔਰ ਇਹ- ਇਹ ਜਿਹੜਾ ਨਸ਼ੇ ਦਾ ਇੱਕ ਵਾਰ ਹੈ, ਇਹਦੇ 'ਚ ਸਾਨੂੰ ਹੈਲਪ ਹੋਏ ਔਰ ਠੱਲ ਪਏ ਨਸ਼ੇ।
ਮੈਂ ਜਿਹੜੀ ਇੱਕ ਹੋਰ ਪ੍ਰਾਪਰਟੀ ਸੀਜ਼ ਕਰਨੀ ਹੈ, ਉਹਦੀ ਕੋਈ ਡਿਟੇਲਸ ਵਗੈਰਾ?
ਉਹਦਾ ਜੀ ਨਾਂ ਹੈਗਾ ਸੋਹਣ ਸਿੰਘ, ਉਹ ਪਿੰਡ ਮਾਨਕੀ ਦਾ ਰਹਿਣ ਵਾਲਾ ਹੈ। ਇਹਨਾਂ ਤੇ ਦੋ ਹਜ਼ਾਰ ਉੱਨੀ ਚ ਵੀ ਐਨਡੀਪੀਐਸ ਦਾ ਕਮਰਸ਼ੀਅਲ ਪ੍ਰਾਪਰਟੀ ਦਾ ਅ, ਪਰਚਾ ਦਰਜ ਹੋਇਆ ਸੀ ਔਰ ਇਹਨਾਂ ਦੀ ਅ, ਜਿਹੜੀ ਪ੍ਰਾਪਰਟੀ ਉਹਦੀ ਵੈਲਿਊ ਅਰਾਊਂਡ ਅਠਾਰਾਂ ਲੱਖ ਤੋਂ ਥੋੜ੍ਹੀ ਉੱਪਰ ਹੈ। ਉਹਨੂੰ ਵੀ ਅਸੀਂ ਇੱਦਾਂ ਹੀ ਸੀਜ਼ ਕਰਾਂਗੇ।